ਲਾਈਵ ਤਸਵੀਰਾਂ ਤੁਹਾਡੇ ਨਾਲ ਖਨੌਰੀ ਬਾਰਡਰ ਦੀਆਂ ਸ਼ੇਅਰ ਕੀਤੀਆਂ ਜਾ ਰਹੀਆਂ ਨੇ, ਜਿੱਥੇ ਕਿਸਾਨਾਂ ਦੇ ਉੱਪਰ ਕਾਫੀ ਵੱਡੀ ਕਾਰਵਾਈ ਕੀਤੀ ਗਈ ਹੈ। ਦੇਖ ਸਕਦੇ ਹੋ ਤੁਸੀਂ ਕਿਸਾਨ ਭੱਜਦੇ ਨਜ਼ਰ ਆ ਰਹੇ ਨੇ। ਦੋਸਤੋ, ਕਿਸਾਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਇੱਕ ਤੋਂ ਬਾਅਦ ਇੱਕ ਬਾਰ-ਬਾਰ ਗੋਲੇ ਸੁੱਟੇ ਜਾ ਰਹੇ ਨੇ ਅਤੇ ਕਿਸਾਨ ਕਿਤੇ ਨਾ ਕਿਤੇ ਲਾਂਭੇ ਹੁੰਦੇ ਨਜ਼ਰ ਆ ਰਹੇ ਨੇ। ਦੋਸਤੋ, ਅ, ਜਿਹੜਾ ਅੱਥਰੂ ਗੈਸ ਦੇਖੋ ਦੇਖੋ ਕਿਸਾਨ ਡਾਂਗ ਦੇ ਨਾਲ ਉਸ ਨੂੰ ਡਿਫਿਊਜ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਅਤੇ ਗਿੱਲੀਆਂ ਬੋਰੀਆਂ ਕਰਕੇ ਪਾਣੀ ਦੀਆਂ ਗਿੱਲੀਆਂ ਬੋਰੀਆਂ ਕਰਕੇ ਉਹਨਾਂ ਦੇ ਨਾਲ ਵੀ ਇਹਨਾਂ ਅ, ਜਿਹੜੇ ਗੋਲੇ ਨੇ ਉਹਨਾਂ ਨੂੰ ਡਿਫਿਊਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੋਸਤੋ, ਜਿਹੜਾ ਅੱਥਰੂ ਗੈਸ ਦਾ ਗੋਲਾ ਹੁੰਦਾ ਹੈ ਉਹ ਬੜਾ ਹੀ ਖਤਰਨਾਕ ਗੋਲਾ ਹੁੰਦਾ ਹੈ, ਕਿਉਂਕਿ ਉਹ ਨਾ ਹੀ ਤਾਂ ਸਾਹ ਆਉਣ ਦੇਵੇ, ਸਾਹ ਨੂੰ ਵੀ ਘੁੱਟ ਦਿੰਦਾ ਹੈ ਅਤੇ ਮੂੰਹ ਨੂੰ ਵੀ ਬਿਲਕੁਲ ਮੱਚਣ ਲਾ ਦਿੰਦਾ ਹੈ, ਅੱਖਾਂ ਤੋਂ ਦਿਸਣਾ ਬੰਦ ਹੋ ਜਾਂਦਾ, ਅੱਖਾਂ ਨੂੰ ਵੀ ਬਿਲਕੁਲ ਮੱਚਣ ਲਾ ਦਿੰਦਾ ਹੈ। ਬਹੁਤ ਹੀ ਜ਼ਿਆਦਾ ਖਤਰਨਾਕ ਹੁੰਦਾ ਹੈ ਅੱਥਰੂ ਗੈਸ ਦਾ ਜਿਹੜਾ ਗੋਲਾ ਹੁੰਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਕਿਸ ਤਰ੍ਹਾਂ ਜਿਹੜੇ ਅੱਥਰੂ ਗੈਸ ਦੇ ਗੋਲਿਆਂ ਨੂੰ ਡਿਫਿਊਜ਼ ਕਰਦੇ ਜਾਂ ਉਹਨਾਂ ਤੋਂ ਸਾਈਡ ਹੁੰਦੇ ਨਜ਼ਰ ਆ ਰਹੇ ਨੇ। ਦੋਸਤੋ, ਇਹ ਜਿਹੜੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾ ਰਹੀਆਂ ਨੇ, ਇਹ ਲਾਈਵ ਤਸਵੀਰਾਂ ਖਨੌਰੀ ਬਾਰਡਰ ਦੀਆਂ ਨੇ। ਜਿਵੇਂ ਕਿ ਸਭ ਨੂੰ ਪਤਾ ਹੈ ਕਿ ਅੱਜ 13 ਤਰੀਕ ਸੀ ਅਤੇ 13 ਤਰੀਕ ਨੂੰ ਕਿਸਾਨ ਅ, ਜਿਹੜਾ ਦਿੱਲੀ ਵੱਲ ਨੂੰ ਵਧ ਰਹੇ ਨੇ। ਪੰਜਾਬ ਦੀਆਂ ਹੱਦਾਂ ਤੋਂ ਪਾਰ ਕਰਕੇ ਇਹ ਕਿਸਾਨ ਜਿਹੜੇ ਦਿੱਲੀ ਬਾਰਡਰ ਨੂੰ ਜਾ ਰਹੇ ਸੀ, ਰਸਤੇ ਦੇ ਵਿੱਚ ਹਰਿਆਣੇ ਦੇ ਅ, ਉੱਤੇ ਜਿੰਨੇ ਵੀ ਬਾਰਡਰ ਪੈਂਦੇ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਸੀਜ਼ ਕੀਤਾ ਗਿਆ ਸੀ, ਜਿਵੇਂ ਅ, ਕਈ ਜਿਹੜੀਆਂ ਵੀਡੀਓਜ਼ ਦੇ ਵਿੱਚ ਤੁਹਾਨੂੰ ਦਿਖਾਇਆ ਗਿਆ। ਅਤੇ ਅੱਜ ਉਹੀ ਜਿਹੜੇ ਬਾਰਡਰ ਸੀਜ਼ ਕੀਤੇ ਗਏ ਸੀ, ਉਹਨਾਂ ਬਾਰਡਰਾਂ ਦੇ ਉੱਤੇ ਹੀ 13 ਤਰੀਕ ਨੂੰ ਕਿਸਾਨਾਂ ਦੀ ਜਿਹੜੀ ਅ, ਅ, ਸਾਹਮਣਾ ਹੋ ਗਿਆ ਪ੍ਰਸ਼ਾਸਨ ਦੇ ਨਾਲ, ਤੇ ਦੂਜੀ ਸਾਈਡ ਪ੍ਰਸ਼ਾਸਨ ਤੇ ਇੱਕ ਸਾਈਡ ਸਾਡੇ ਕਿਸਾਨ। ਜੈ ਜਵਾਨ ਜੈ ਕਿਸਾਨ ਦਾ ਅਸੀਂ ਨਾਅਰਾ ਲਾਉਂਦੇ ਹਾਂ। ਅੱਜ ਜਵਾਨ ਤੇ ਕਿਸਾਨ ਤੁਹਾਨੂੰ ਇੱਕੋ ਥਾਂ ਤੇ ਆਹਮੋ ਸਾਹਮਣੇ ਮਿਲ ਜਾਣਗੇ। ਦੇਖੋ ਕਿਸ ਤਰ੍ਹਾਂ ਖੇਤਾਂ ਦੇ ਵਿੱਚ ਦੀ ਕਿਸਾਨ ਜਿਹੜੇ ਅੱਗੇ ਵਧਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਉੱਥੇ ਹੀ ਪ੍ਰਸ਼ਾਸਨ ਵੱਲੋਂ ਇਸ ਅ, ਜਿਹੜੀ ਭੀੜ ਹੈ ਕਿਸਾਨਾਂ ਦੇ ਇਸ ਵੱਡੇ ਇਕੱਠ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਆਓ ਆਪਾਂ ਉੱਪਰ ਚੜ੍ਹ ਕੇ ਜਿੰਨਾ ਵੀ ਕੋਸ਼ਿਸ਼ ਹੋ ਸਕਦੀ ਹੈ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਤਸਵੀਰਾਂ ਨੂੰ ਲਾਈਵ ਤੁਹਾਡੇ ਰੂਬਰੂ ਕੀਤਾ ਜਾਵੇ, ਜਿੰਨਾ ਨਜ਼ਦੀਕ ਤੋਂ ਹੋ ਸਕੇ ਤੁਹਾਨੂੰ ਇਹ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜਿਹੜੀਆਂ ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਖਨੌਰੀ ਬਾਰਡਰ ਦੀਆਂ ਨੇ, ਜਿੱਥੇ ਕਿਸਾਨ ਅਤੇ ਜਵਾਨ ਆਹਮੋ ਸਾਹਮਣੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਅੱਥਰੂ ਗੈਸ ਦੇ ਗੋਲੇ ਸਾਹਮਣੇ, ਅਗਰ ਤੁਹਾਨੂੰ ਦਿਸ ਰਿਹਾ ਹੋਵੇ, ਕੈਮਰੇ ਨੇ ਕੈਚ ਕੀਤਾ ਹੋਵੇ ਤਾਂ ਸਾਹਮਣੇ ਤੁਸੀਂ ਦੇਖੋਗੇ ਕਿਸ ਤਰ੍ਹਾਂ। ਉਹ ਦੇਖੋ, ਇੱਕ ਹੋਰ ਗਿਰ ਗਿਆ, ਇੱਕ ਤੋਂ ਬਾਅਦ ਇੱਕ ਕਈ, ਆਹ ਇੱਕ ਹੋਰ ਗਿਰ ਗਿਆ, ਇੱਕ ਤੋਂ ਬਾਅਦ ਇੱਕ ਕਈ ਗੋਲੇ ਇੱਕਦਮ ਗਿਰੇ ਨੇ। ਇੱਕ ਹੋਰ ਆ ਰਿਹਾ, ਉਹ ਦੇਖੋ ਤੁਸੀਂ ਸਾਹਮਣੇ ਜਿਹੜਾ ਗਿਰਦਾ ਹੈ, ਇੱਕ ਹੋਰ ਗਿਰ ਗਿਆ। ਇਸ ਤਰ੍ਹਾਂ ਹੀ ਬਾਰ-ਬਾਰ ਕਾਫੀ ਜ਼ਿਆਦਾ ਜਿਹੜੇ ਗੋਲੇ ਨੇ ਲਗਾਤਾਰ ਤੁਸੀਂ ਦੇਖ ਰਹੇ ਹੋ ਡਿੱਗਦੇ ਨੇ। ਤੇ ਜੋ ਕਿਸਾਨਾਂ ਦੇ ਉੱਪਰ ਅ, ਬਾਹਰ ਤੋਂ ਅ, ਇੱਕ ਤੋਂ ਬਾਅਦ ਇੱਕ ਅ, ਅ, ਕਈ ਗੋਲੇ ਜਿਹੜੇ ਦਾਗੇ ਜਾਂਦੇ ਨੇ ਕਿਸਾਨਾਂ ਦੇ ਉੱਪਰ, ਅੱਥਰੂ ਗੈਸ ਦੇ ਗੋਲੇ, ਤੇ ਜਿਨ੍ਹਾਂ ਦੇ ਕਰਕੇ ਜਿਹੜਾ ਮਾਹੌਲ ਹੈ ਕਾਫੀ ਜ਼ਿਆਦਾ ਗਰਮਾ ਚੁੱਕਿਆ ਹੈ, ਕਾਫੀ ਜ਼ਿਆਦਾ ਭਖ ਚੁੱਕਿਆ ਹੈ। ਕੋਸ਼ਿਸ਼ ਕਰਾਂਗੇ ਤੁਹਾਨੂੰ ਹਰ ਤਸਵੀਰ, ਹਰ ਉਹ ਤਸਵੀਰ ਦਿਖਾਉਣ ਦੀ ਅ, ਜੋ ਇਸ ਬਾਰਡਰ ਦੇ ਉੱਤੇ ਅ, ਬੀਤ ਰਹੀ ਹੈ, ਜੋ ਵਾਪਰੀ ਹੈ। ਹਾਲਾਂਕਿ ਦੋਨੋਂ ਸਾਈਡ ਸਾਡੇ ਆਪਣੇ ਹੀ ਨੇ, ਇੱਕ ਪਾਸੇ ਸਾਡੇ ਕਿਸਾਨ, ਇੱਕ ਪਾਸੇ ਸਾਡੇ ਜਵਾਨ।
ਸਾਡੇ ਜਵਾਨ ਅਤੇ ਕਿਸਾਨ ਅੱਜ ਇੱਕ ਸੜਕ ਦੇ ਉੱਤੇ, ਇੱਕ ਬਾਰਡਰ ਦੇ ਉੱਤੇ, ਇਹ ਬਾਰਡਰ ਇਸ ਤਰ੍ਹਾਂ ਬਣਾ ਦਿੱਤਾ ਗਿਆ ਹੈ ਜਿੱਦਾਂ ਕੋਈ ਅ, ਜਿਹੜਾ ਗਵਾਂਢੀ ਕੋਈ ਅ, ਸਾਡਾ ਦੁਸ਼ਮਣ ਦੇਸ਼ ਹੋਵੇ, ਉਸੇ ਤਰ੍ਹਾਂ ਦੇ ਜਿਹੜੇ ਸਖਤ, ਇੰਨੀ ਸਖਤਾਈ ਤਾਂ ਸ਼ਾਇਦ ਉਹਨਾਂ ਬਾਰਡਰਾਂ ਤੇ ਵੀ ਨਾ ਹੋਵੇ ਜਿੰਨੀ ਸਖਤਾਈ ਇਸ ਬਾਰਡਰ ਦੇ ਉੱਤੇ ਕੀਤੀ ਗਈ ਹੈ। ਲਾਈਵ ਤਸਵੀਰਾਂ ਤੁਸੀਂ ਜਿਹੜੀਆਂ ਦੇਖ ਰਹੇ ਹੋ, ਇਹ ਦੇਖ ਰਹੇ ਹੋ ਖਨੌਰੀ ਬਾਰਡਰ ਦੀਆਂ, ਹਰਿਆਣੇ ਪੰਜਾਬ ਦੇ ਬਿਲਕੁਲ ਬਾਰਡਰ ਦੇ ਉੱਤੇ ਤੁਸੀਂ ਤਸਵੀਰਾਂ ਲਾਈਵ ਦੇਖ ਰਹੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੇਖੋ ਲਗਾਤਾਰ ਕੋਈ ਪ੍ਰਮਾਤਮਾ ਖੈਰ ਸੁੱਖ ਰੱਖੇ, ਕਿਸੇ ਤਰ੍ਹਾਂ ਦੀ ਕੋਈ ਅਣਹੋਣੀ ਨਾ ਹੋ ਜਾਵੇ। ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ, ਜਿਸ ਤਰ੍ਹਾਂ ਦੇ ਜਿਹੜੇ, ਕਿਉਂਕਿ ਪਹਿਲਾਂ ਅ, ਜਿਹੜਾ ਇਕੱਠ ਸੀ ਉਹ ਕਾਫੀ ਘੱਟ ਸੀ, ਪਰ ਹੁਣ ਲੋਕ ਜਿਹੜੇ ਦੂਰੋਂ ਦੂਰੋਂ ਚੱਲ ਕੇ ਜਿਹੜੀਆਂ ਕਿਥਾ- ਕਿਸਾਨ ਜਥੇਬੰਦੀਆਂ ਨੇ ਉਹ ਮਿੱਥੇ ਸਮੇਂ ਅਨੁਸਾਰ ਤੇ ਮਿੱਥੇ ਅ, ਰਾਸਤੇ ਅਨੁਸਾਰ ਉਹ ਪਹੁੰਚ ਚੁੱਕੀਆਂ ਨੇ ਅਤੇ ਜਵਾਨ ਤੇ ਕਿਸਾਨ ਅੱਜ ਆਹਮੋ ਸਾਹਮਣੇ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਕੋਸ਼ਿਸ਼ ਕਰਾਂਗੇ ਤੁਹਾਨੂੰ ਹਰ ਇੱਕ ਉਹ ਤਸਵੀਰ ਦਿਖਾਉਣ ਦੀ ਜੋ ਇੱਥੇ ਬੀਤ ਰਹੀ ਹੈ। ਦੇਖੋ ਦੇਖੋ, ਬਿਲਕੁਲ ਨਜ਼ਦੀਕ ਆ ਚੁੱਕਿਆ। ਦੇਖੋ ਇਧਰੇ ਸਾਹਮਣੇ ਹੀ ਗੋਲੇ ਡਿੱਗਣ ਲੱਗੇ ਨੇ। ਬਿਲਕੁਲ ਜਿੱਥੇ ਅ, ਕੈਮਰਾਮੈਨ ਕੈ- ਖੜਾ ਹੈ, ਜਿੱਥੇ ਸ਼ੂਟ ਕਰ ਰਿਹਾ ਹੈ ਕੈਮਰਾਮੈਨ, ਬਿਲਕੁਲ ਉਸ ਜਗ੍ਹਾ ਦੇ ਉੱਤੇ ਵੀ ਜਿਹੜੇ ਅੱਥਰੂ ਗੈਸ ਦੇ ਗੋਲੇ ਨੇ ਉਹ ਡਿੱਗਣੇ ਸ਼ੁਰੂ ਹੋ ਚੁੱਕੇ ਨੇ ਅਤੇ ਇਹ ਗੋਲਾ ਬਹੁਤ ਹੀ ਜ਼ਿਆਦਾ ਖਤਰਨਾਕ ਹੁੰਦਾ, ਅੱਖਾਂ ਤੋਂ ਦਿਸਣੋਂ ਹਟਾ ਦਿੰਦਾ ਹੈ, ਸਕਿਨ ਮੱਚਣੀ ਸ਼ੁਰੂ ਹੋ ਜਾਂਦੀ ਹੈ ਅਤੇ ਪੂਰਾ ਜਿਹੜਾ ਸਾਹ ਆਉਣਾ ਵੀ ਬਿਲਕੁਲ ਬੰਦ ਹੋ ਜਾਂਦਾ ਹੈ। ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦਾ ਮਾਹੌਲ।